ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚ ਚੁੱਕੇ ਆ ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਜਾਨਵਰ ਇਸ ਫਾਰਮ ਤੇ ਕਾਫੀ ਗਿਣਤੀ ਦੇ ਵਿੱਚ ਆਉਂਦੇ ਰਹਿੰਦੇ ਨੇ, ਮੱਝਾਂ ਗਾਵਾਂ ਤੋਂ ਲਾ ਕੇ ਰੇਟ ਤਕਰੀਬਨ ਸਾਰੇ ਹੁੰਦੇ ਨੇ ਬਾਈ ਕੋਲੇ। ਤੇ ਇੱਕ ਗੱਲ ਹੋਰ ਦੱਸ ਦੇਣਾ, ਬਾਹਰ ਦਾ ਗਾਹਕ ਵੀ ਬਾਈ ਨਾਲ ਸੰਪਰਕ ਕਰ ਸਕਦਾ, ਕੱਚੀਆਂ ਗਾਵਾਂ ਵੀ ਇਸ ਫਾਰਮ ਤੇ ਮਿਲ ਜਾਂਦੀਆਂ ਨੇ। ਜੇ ਗੱਲਬਾਤ ਕਰ ਲਈਏ, ਅੱਜ ਦੀ ਵੀਡੀਓ 'ਚ ਦੋ ਦਿਖਾਵਾਂਗੇ, ਇੱਕ ਦੂਜਾ ਸੂਆ ਤਾਜੀ ਸੂਈ ਵੱਛੀ ਆ, ਜੇਰ ਹੈਗੀ ਆ ਡੰਨ, ਤੇ ਇੱਕ ਹੈਗੀ ਆ ਮੱਝ ਤਾਜੀ ਸੂਈ, ਉਹਦੇ ਨਾਲ ਜਿਹੜੀ ਕੱਟੀ ਆ, ਫਿਰ ਕੱਟੀ ਸੱਜਣੋਂ ਲਾਜਵਾਬ ਹੀ ਆ। ਤੇ ਬਾਕੀ ਬਾਈ ਨਾਲ ਕਰਾਉਂਦੇ ਆ ਗੱਲਬਾਤ, ਡਿਟੇਲ ਪੁੱਛਦੇ ਆ ਤੇ ਰੇਟ ਵੀ ਬਾਈ ਨੂੰ ਕੋਸ਼ਿਸ਼ ਕਰਾਂਗੇ ਵੀਡੀਓ 'ਚ ਹੀ ਪੁੱਛਣ ਦੀ। ਹੋਰ ਮਾਦੇ ਕੀ ਹਾਲ ਚਾਲ ਹੈ?
ਠੀਕ ਠਾਕ ਬਾਈ, ਵਧੀਆ ਜੀ, ਸਤਿ ਸ੍ਰੀ ਅਕਾਲ।
ਚੜ੍ਹਦੀ ਕਲਾ?
ਵਧੀਆ ਵਧੀਆ ਬਾਈ, ਨਜ਼ਾਰੇ ਆ ਜੀ।
ਹਾਂ, ਆ ਦੋ ਜਾਨਵਰ ਦਿਖਾਵਾਂਗੇ ਆਪਾਂ।
ਇਹ ਦੋ ਜਾਨਵਰ ਦਿਖਾਵਾਂਗੇ ਜੀ ਅੱਜ ਆਪਾਂ।
ਰੂਟੀਨ 'ਚ ਕਿਵੇਂ ਹੁੰਦੇ ਆ ਜਾਨਵਰ?
ਰੂਟੀਨ 'ਚ ਆਪਣੇ ਕੋਲੇ ਦਸ ਤੋਂ ਬਾਰਾਂ ਜਾਨਵਰ ਮਿਲ ਜਾਂਦੇ ਆ, ਪੰਜ ਸੱਤ ਗਾਵਾਂ ਤੇ ਪੰਜ ਸੱਤ ਮਹੀਆਂ।
ਆ ਕੱਚੀਆਂ ਗਾਵਾਂ ਹੁੰਦੀਆਂ ਜ਼ਿਆਦਾਤਰ ਨਾ?
ਹਾਂ ਹਾਂ, ਕੱਚੀਆਂ ਗਾਵਾਂ ਜੀ। ਹਾਂ
ਆ ਕੱਚੀਆਂ ਜ਼ਿਆਦਾ, ਜਿਵੇਂ ਤੁਹਾਨੂੰ ਦੱਸਿਆ ਬਾਹਰ ਦਾ ਗਾਹਕ ਬਾਈ ਨਾਲ ਕਰ ਸਕਦਾ ਸੰਪਰਕ।
ਹਾਂ, ਹਾਂਜੀ ਹਾਂਜੀ।
ਆਹ ਵੱਛੀ ਤੋਂ ਕਰ ਲਈ ਸ਼ੁਰੂ।
ਇਸ ਤਰ੍ਹਾਂ ਸੂਆ ਬਾਈ ਦੂਜਾ ਜੀ ਇਹਦਾ।
ਲੈ ਤੋਰ ਦੋ ਜੀ ਇਹਨੂੰ ਖੋਲ ਕੇ। ਸੂਆ ਕਿਹੜਾ ਇਹਦਾ? ਸੂਆ ਦੂਜਾ, ਸੂਈ ਮੇਰਾ ਖਿਆਲ ਆ ਜੇਰ ਹੋਣੇ ਪਈ ਆ ਹਨਾ?
ਬਸ ਐ ਮੰਨ ਕੇ ਚੱਲੋ ਵੀ ਢਾਈ ਘੰਟੇ ਪਹਿਲਾਂ ਹੀ ਸੂਈ ਆ, ਜੇਰ ਜੂਰ ਬੰਨੀ ਓਕੇ ਆ ਜਮਾ।
ਸੂਆ ਹੈਗਾ ਦੂਜਾ ਤੇ ਕੱਦ ਬਿੱਡ ਹੈਗਾ ਸੱਜਣੋ ਇਹਦਾ ਫੁੱਲ ਵੱਡਾ। ਜੇ ਗੱਲਬਾਤ ਕਰ ਲਈਏ, ਆਰਡਰ ਹੈਗਾ ਸਟਿਚ ਆਰਡਰ, ਬਿਲਕੁਲ ਸਟਿਚ ਆਰਡਰ ਹੈ, ਕੰਪੈਕਟ ਆਰਡਰ ਹੈ। ਤੇ ਬਾਕੀ ਜਿਹੜਾ ਇਹਦਾ ਕਲਰ ਆ ਗਿਆ, ਐਂ ਗੇੜਾ ਘੇਰਾ ਹੋਰ ਦਵਾ ਦੇ, ਜਿਹੜਾ ਇਹਦਾ ਰੰਗ ਰੂਪ ਆ ਗਿਆ ਨਾ, ਉਹ ਆ ਗਿਆ ਬਿਲਕੁਲ ਜਿਵੇਂ ਆਪਾਂ ਕਹਿ ਨਹੀਂ ਦਿੰਦੇ ਯਾਰ ਵੀ ਬੁੜੀਆਂ ਸਲੀਣ ਦੇ ਸ਼ੂਟ ਪਾਉਂਦੀਆਂ ਹੁੰਦੀਆਂ ਕਿਸੇ ਜ਼ਮਾਨੇ 'ਚ, ਉਹ ਗੱਲਬਾਤ ਆ ਸਲੀਣ ਦੇ ਸ਼ੂਟ ਵਾਲਾ। ਇੱਥੇ ਰੋਕ ਲਾ ਮਾਦੇ ਮਾੜੀ ਜਿਹੀ, ਇੱਥੇ ਇੱਥੋਂ ਦਿਖਾ ਦੇ ਸਮਾਰ ਕੇ ਫੇਸ ਕੁਆਲਿਟੀ ਤੇ ਮਾਰਦੇ ਇੱਧਰਲੇ ਬੰਨਿਓ ਹੋ ਕੇ, ਤੇ ਇਹਦੀ ਬਾਡੀ ਬੂਡੀ ਤੋਂ ਲਾ ਕੇ ਆਰਡਰ ਊਡਰ ਤੋਂ ਲਾ ਕੇ ਹਰੇਕ ਪੱਖ ਤੋਂ ਦਿਖਾ ਦੇ, ਪਛਾਣ ਤੋਂ ਆਰਡਰ ਵੀ ਦਿਖਾ ਦੇ ਇੱਥੋਂ। ਚਵਾਈ ਦੀ ਕਿਵੇਂ ਆ ਮਾਦੇ?
ਚਵਾਈ ਦੀ ਬਹੁਤ ਇੱਕ ਨੰਬਰ ਆ ਬਾਈ, ਐ ਮੱਸੀ ਮੋਟਰ ਵਾਲਾ ਕੰਮ ਹੀ ਆ ਜੀ।
ਧਰਤੀ 'ਚ ਗਲੀਆਂ ਕਰਨ ਵਾਲਾ, ਮੋਗੇ ਕਰਨ ਵਾਲਾ ਸਿਸਟਮ ਆ ਬਾਈ ਕਹਿੰਦਾ।
ਹਾਂ ਹਾਂ, ਠੰਡੀ ਸੀਲ ਬਹੁਤ ਆ ਬਾਈ।
ਹਾਂ, ਤੇ ਆ ਗਈ ਬੈੜ ਕੱਦ ਵਾਲੀ ਆ ਗਈ, ਫੁੱਲ ਵੱਡੇ ਕੱਦ ਕਾਠ 'ਚ, ਤੇ ਆ ਗਈ ਸਾਰੀ ਇੱਕ ਰੰਗੀ ਏ, ਜੈਡ ਬਲੈਕ ਆ ਗਈ। ਤੇ ਸੂਈ ਹੈਗੀ ਆ ਤਾਜੀ, ਧਾਰਾਂ ਆਪਾਂ ਤੁਹਾਨੂੰ ਇਹਦੀਆਂ ਮਾਰ ਕੇ ਦਿਖਾ ਦਾਂਗੇ। ਦੁੱਧ ਮਾਦੇ ਪਹਿਲਣ ਨੇ ਕੀ ਰਿਕਾਰਡ ਦੱਸਿਆ?
ਪਹਿਲਾਂ ਨੇ ਬਾਈ ਤੇਈ ਚੌਵੀ ਕਿਲੋ ਦੁੱਧ ਕੱਢਿਆ ਪਿਆ ਜੀ ਇਹਦਾ।
ਆਰਡਰ ਰੱਖਦੀ ਆ ਕੰਪੈਕਟ ਪੂਰਾ ਹਨਾ?
ਹਾਂ ਹਾਂ, ਪੂਰੀ ਸਟੈਚ ਆਰਡਰ ਦੀ ਆ ਜੀ।
ਆਰਡਰ ਰੱਖਦੀ ਆ ਸਟ੍ਰੈਚ ਲਾ।
ਹਾਂਜੀ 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 ਹਾਂਜੀ, ਧਾਰਾਂ ਦਿਖਾਵਾਂ।
ਧਾਰਾਂ ਦਿਖਾਈਏ ਮਾਰ ਕੇ ਦੀਆਂ? ਨਿਆਣਾ ਵੀ ਲੈਂਦੀ ਆ?
ਹਾਂ ਹਾਂ, ਨਿਆਣਾ ਲਾ ਕੇ ਮਾਰ ਕੇ ਦਿਖਾਵਾਂਗੇ ਜੀ।
ਹਾਂ, ਬਾਈ ਕਹਿੰਦਾ ਨਿਆਣਾ ਲਾ ਕੇ ਧਾਰਾਂ ਸੱਜਣੋਂ ਤੁਹਾਨੂੰ ਮਾਰ ਕੇ ਦਿਖਾ ਦੇਣਾ। ਜੇਰ ਜੱਪਾ ਇਹਦਾ ਹੈਗਾ ਡਨ ਤੇ ਕੁਆਲਿਟੀ ਇਹਦੀ ਹੈਗੀ ਆ। ਜੇ ਗੱਲਬਾਤ ਕਰ ਲਈਏ ਟੌਪ ਲਾ, ਤੁਹਾਨੂੰ ਧਾਰਾਂ ਦਿਖਾ ਦੇਣਾ ਮਾਰ ਕੇ। ਹੁਣ ਧਾਰਾਂ ਸੱਜਣੋਂ ਆਪਾਂ ਇਹਦੀਆਂ ਦਿਖਾ ਦੇਣਾ ਮਾਰ ਕੇ। ਲਾ ਦਿਖਾ ਦਿਓ ਮਾਦੇ।
ਲੈ ਵੀ।
ਚਬਾਈ ਚਬੂਈ ਹੈਗਾ ਮੋਗੇ ਵਾਲਾ ਕੰਮ ਹੀ ਆ, ਤੇ ਦੋਨੇ ਪਾਸੇ ਬਹਿ ਕੇ ਤੁਸੀਂ ਇਹਨੂੰ ਚੋ ਵੀ ਸਕਦੇ ਹੋ। ਤੇ ਨਾਲ ਜਿਹੜੀ ਸਭ ਤੋਂ ਮੇਨ ਗੱਲ ਆ ਵੀ ਇਹ ਨਿਆਣਾ ਲੈਂਦੀ ਆ, ਉਹਦੇ 'ਚ ਕੋਈ ਖਤਰਾ ਨਹੀਂ ਰਹਿੰਦਾ ਜਦੋਂ ਨਿਆਣਾ ਲੱਗਿਆ ਹੁੰਦਾ
ਨਿਆਣਾ ਪਾਓ ਨਾ ਪਾਓ ਬਾਈ ਤਾਂ ਵੀ ਕੋਈ ਚੱਕਰ ਨਹੀਂ, ਠੰਡੀ ਸੀਲ ਆ ਬੈਠ ਪੂਰੀ।
ਬਿਨਾਂ ਨਿਆਣੇ ਤੋਂ। ਬਸ ਬਸ ਥੱਲੇ ਨਾ ਖਰਾਬ ਕਰੋ, ਬੱਚੇ ਨੂੰ ਪਿਆ ਦਿਓ।
ਹਾਂ ਪੂਰੀ।
ਥੱਲੇ ਨਾ ਕਰੋ ਖਰਾਬ ਜਿਆਦੇ।
ਠੰਡੀ ਸੀਲ ਆ ਬਾਈ, ਇਹੋ ਜਿਹੀ ਕੋਈ ਵੀ ਗੱਲਬਾਤ ਨਹੀਂਗਾ।
ਆ ਚਵਾਈ ਚਬੂਈ ਆ ਗਈ ਟੌਪ ਕਲਾਸ ਤੇ ਥਣ ਆ ਗਿਆ ਕੱਲਾ ਕੱਲਾ ਤੇ ਆਰਡਰ ਇਹਦਾ ਆ ਗਿਆ ਸੱਜਣੋ, ਜਿਵੇਂ ਤੁਹਾਨੂੰ ਮੈਂ ਅਕਸਰ ਕਹਿਣਾ ਹੁੰਦਾ ਫੋਰ ਬਾਈ ਫੋਰ। ਕੱਦ ਵਿੱਡ ਵੀ ਫੁੱਲ ਵੱਡਾ ਆ ਗਿਆ ਤੇ ਰੰਗ ਰੂਪ ਦੀ ਤਾਂ ਉਹੀ ਗੱਲ ਆ ਵੀ ਲਾਜਵਾਬ ਹੀ ਆ ਗਈ, ਸਲੀਨ ਰੰਗੀ ਆ ਗਈ ਬਿਲਕੁਲ। ਸੂਆ ਹੈਗਾ ਦੂਜਾ, ਤਾਜੀ ਸੂਈ ਆ। ਧਾਰਾਂ ਤੁਹਾਨੂੰ ਦਿਖਾਤੀਆਂ ਮਾਰ ਕੇ। ਮਾਦੇ ਪੈਸੇ ਇਹਦੇ ਕਿੰਨੇ ਕੁ ਲਵਾਂਗੇ ਆਪਾਂ?
ਪੈਸੇ ਬਾਈ ਇਹਦਾ ਮੁੱਲ ਕਰਦੇ ਆ ਪਚੱਤਰ ਹਜ਼ਾਰ ਜੀ, ਬਹੱਤਰ ਹਜ਼ਾਰ ਦੀ ਬੈਠ ਦੇਵਾਂਗੇ ਜੀ।
ਇਹ ਦੇ ਦਾਂਗੇ ਬਹੱਤਰ ਦੀ।
ਹਾਂਜੀ
ਹਾਂ, ਆ ਗਈ ਕੱਦ ਕਾਠ ਵਾਲੀ ਬੈੜ, ਵੱਡੇ ਕੱਦ ਕਾਠ ਚ ਕੁਆਲਟੀਆਂ ਸਾਰੀਆਂ ਆ ਗਈਆਂ ਵੱਛੀ।
ਹਾਂਜੀ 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 ਹਾਂਜੀ।
ਜੇ ਗੱਲਬਾਤ ਕਰ ਲਈਏ, ਇਹ ਬਾਈ ਕਹਿੰਦਾ ਦੇ ਦਾਂਗੇ ਆਪਾਂ,
ਹਾਂ, ਪੱਚੀ ਲੀਟਰ ਦੁੱਧ ਖੁੱਲਾ ਡੁੱਲਾ ਕੱਢਣਾ ਬਾਈ ਵੱਛੀ ਨੇ ਜੀ ਇਹਨੇ।
ਇਹ ਦੇ ਦਾਂਗੇ ਬਾਈ ਕਹਿੰਦਾ ਬਹੱਤਰ ਦੀ। ਤੇ ਹੁਣ ਆਪਾਂ ਤੁਹਾਨੂੰ ਦਿਖਾ ਦਾਂਗੇ ਆ ਮੱਝ। ਇਹਦਾ ਮਾਦੇ ਕਿਹੜਾ ਸੂਆ?
ਇਹਦਾ ਬਾਈ ਤੀਜਾ ਸੂਆ ਜੀ।
ਇਹਦਾ ਤੀਜਾ ਸੂਆ। ਕਰੀ ਆਇਆ ਨੂੰ ਮਾੜੀ ਜੀ ਆਰਡਰ ਤੇ ਮਰਵਾ ਦਈਏ ਝਾਤ ਇੱਕ ਵਾਰੀ। ਸੂਆ ਤੀਜਾ ਤੇ ਆਰਡਰ ਹੈਗਾ ਪੌੜੀ ਵਾਲਾ। ਪਿਛਾਂ ਵਾਲੇ ਬੰਨੇ ਆਰਡਰ ਫੁੱਲ ਦਿਖਾਉਂਦੀ ਆ ਤੇ ਅਗਲੇ ਬੰਨੇ ਵੀ ਪੂਰਾ। ਇਹਨੂੰ ਮਾਦੇ ਸੂਈ ਨੂੰ ਕਾ ਇੱਕ ਦਿਨ ਹੋ ਗਏ?
ਇਹਨੂੰ ਬਾਈ ਅੱਜ ਪੰਜਵਾਂ ਦਿਨ ਆਈ ਸੂਈ ਨੂੰ।
ਪੰਜਾਂ ਦਿਨਾਂ ਦੀ ਸੂਈ ਥੱਲੇ ਹੁਣ ਦੁੱਧ ਕਿੰਨਾ ਤਿਆਰ ਹੈ?
ਦੁੱਧ ਬਾਈ ਗਿਆਰਾਂ ਤੋਂ ਬਾਰਾਂ ਲੀਟਰ ਹੁਣ ਜਾਂ ਮੈਂ ਲੀਟਰ ਮਾਰਮਾ ਮਿਣਮਾ ਤੁਣਮਾ ਜੀ।
ਮਿਣਮਾ ਤਿਆਰ ਆ ਤੇ ਨਾਲ ਇਹਦੇ ਹੈਗੀ ਆ ਕੱਟੀ ਹਨਾ।
ਹਾਂਜੀ ਹਾਂਜੀ, ਕੱਟੀ ਹੈ ਜੀ ਇਹਦੇ ਨਾਲ।
ਆ ਕੱਟੀ ਦੀ ਕੁਆਲਿਟੀ ਵੀ ਬਾਹਲੀ ਟੌਪ ਆ ਗਈ ਜੇ ਗੱਲਬਾਤ ਕਰ ਲਈਏ, ਬਿਲਕੁਲ ਜੈਡ ਬਲੈਕ ਆ ਗਈ ਆ, ਜੈਡ ਬਲੈਕ ਕੱਟੀ ਆ ਕਿਸੇ ਚੰਗੇ ਸੀਮਨ ਦੀ।
ਹਾਂਜੀ ਹਾਂਜੀ, ਸਾਰੀ ਜੈਡ ਬਲੈਕ ਆ ਜੀ ਕੱਟੀ।
ਲੈ ਤੋੜ ਦੋ ਜੀ ਖੋਲ ਕੇ ਨੂੰ ਵੀ। ਸੂਆ ਆ ਗਈ ਤੀਜਾ, ਸੂਈ ਹੈਗੀ ਆ ਬਾਈ ਪੰਜਾਂ ਸੱਤਾਂ ਦਿਨਾਂ ਦੀ।
ਪੰਜਾਂ ਸੱਤਾਂ ਦਿਨਾਂ ਦੀ ਸੂਈ ਆ ਬਾਈ ਜੀ।
ਆ ਥਣ ਥੁਣ ਲੱਗਿਆ ਐਨ ਟੌਪ ਕੁਆਲਿਟੀ ਦਾ ਤੇ ਆਰਡਰ ਇੱਥੇ ਤੋਂ ਚੈੱਕ ਕਰ ਸਕਦੇ ਹੋ। ਪਿਛਾਂ ਵਾਲੇ ਬੰਨੇ ਫੁੱਲ ਦਿਖਾਉਂਦੀ ਆ, ਅੱਗੇ ਪਿੱਛੇ ਦਾ ਆਰਡਰ ਹੈ। ਤੇ ਦੁੱਧ ਜਿਵੇਂ ਬਾਈ ਨੇ ਦੱਸਿਆ ਵੀ ਡੰਗ ਦੋ ਡੰਗ ਚਾਹੇ ਤੁਸੀਂ ਤਸੱਲੀ ਕਰਕੇ ਵੀ ਲੈ ਜਿਓ। ਤੇ ਉੱਤੋਂ ਬਾਡੀ ਬੂਡੀ ਦੀ ਗੱਲ ਕਰ ਲਈਏ ਚੰਗੀ ਆ ਤੇ ਸਿੰਗ ਸੁੰਗ ਵੀ ਮਤਲਬ ਗੋਲ ਸਿੰਗ ਆ ਗਿਆ, ਥੋੜਾ ਦੂਰ ਦੂਰੋਂ ਜ਼ਰੂਰ ਮੁੜਿਆ ਪਰ ਸ਼ੇਪ ਆ ਜਿਹੜੀ ਸਿੰਗ ਦੀ ਬਿਲਕੁਲ ਇੱਕੋ ਜੀ ਆ। ਚਬਾਈ ਮਾਦੇ ਕਿਵੇਂ ਆ ਇਹਦੀ?
ਚਵਾਈ ਬਾਈ ਇੱਕ ਨੰਬਰ ਹੈ ਜੀ, ਇਹ ਮੱਸੀ ਮੋਟਰ ਵਾਲਾ ਕੰਮ ਹੀ ਆ ਬਾਈ ਜੀ। ਚਵਾਈ ਪੱਖੋਂ ਮਾੜੀ ਨਹੀਂ ਲੈਂਦੇ ਜੀ, ਨਰਮ ਚਵਾਈ ਦੀ ਆ ਜੀ।
ਨਰਮਾ ਚਬਾਈ ਦੀ। ਉਹੀ ਗੱਲ ਆ ਵੀ ਬਾਈ ਹੋਰਾਂ ਦਾ ਕੰਮ ਹੈਗਾ ਵਪਾਰ ਦਾ, ਕਿਉਂਕਿ ਵਪਾਰ ਲੈਣ ਦੇ ਵਿੱਚ ਚਬਾਈ ਦਾ ਬਾਈ ਕਹਿੰਦਾ ਮਾੜਾ ਜਾਨਵਰ ਲੈਣ ਦਾ ਕੋਈ ਤਰਕ ਬਣਦਾ ਵੀ ਨਹੀਂ, ਕਿਉਂਕਿ ਅੱਗੇ ਜਾਨਵਰ ਭੇਜਣੇ ਹੁੰਦੇ ਨੇ।
ਹਾਂਜੀ
ਆਰਡਰ ਆ ਗਿਆ ਅੱਗੇ ਪਿੱਛੇ ਦਾ ਤੇ ਦੁੱਧ ਬਾਈ ਨੇ ਕਿੰਨਾ ਗਿਆਰਾਂ ਕਿਲੋ ਦੱਸਿਆ ਮਾਦੇ।
ਬਾਈ ਗਿਆਰਾਂ ਤੋਂ ਬਾਰਾਂ ਲੀਟਰ ਹੁਣ ਤਿਆਰ ਆ ਜੀ, ਪੰਦਰਾਂ ਤੋਂ ਸੋਲਾਂ ਲੀਟਰ ਦੁੱਧ ਕੱਢਣਾ ਜੀ ਝੋਟੀ ਨੇ। ਤੀਜਾ ਸੂਆ ਸੂੰਦੀ ਹੈ ਜੀ, ਪਹਿਲੇ ਸੂਏ ਚੌਦਾਂ ਲੀਟਰ ਦੁੱਧ ਕੱਢਿਆ ਜੀ ਇਹਨੇ।
ਇੱਥੇ ਤੋਂ ਆਰਡਰ ਚੈੱਕ ਕਰ ਸਕਦੇ ਹੋ, ਪਛਾਣ ਵਾਲੇ ਬੰਨੇ ਆਰਡਰ ਫੁੱਲ ਆ। ਇਹਦੀਆਂ ਵੀ ਦਿਖਾ ਦਿਓ ਮਾਰ ਕੇ ਧਾਰਾਂ ਫਿਰ। ਆ ਧਾਰਾਂ ਤੁਹਾਨੂੰ ਸੱਜਣੋ ਆਪਾਂ ਇਹਦੀਆਂ ਵੀ ਦਿਖਾ ਦਿੰਦੇ ਮਾਰ ਕੇ। ਬਾਕੀ ਜਿਹੜਾ ਸਮਾਂ ਸਮਾਂ ਹੁਣ ਸਾਢੇ ਕੁ ਤਿੰਨ ਵਜੇ ਦਾ ਏੜ ਗੇੜ ਦਾ ਸਮਾਂ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ, ਕੋਈ ਬਾਜ਼ਾਰ ਬਜ਼ੂਰ ਵਾਲਾ ਸਿਸਟਮ ਨਹੀਂ ਹੈਗਾ। ਨਾਲ ਇਹਦੇ ਆ ਗਈ ਕੱਟੀ ਤੇ ਧਾਰਾਂ ਆਪਾਂ ਤੁਹਾਨੂੰ ਇਹ ਝੋਟੀ ਦੀਆਂ ਵੀ ਦਿਖਾ ਦਿੰਦੇ ਮਾਰ ਕੇ। ਜੇ ਕਿਸੇ ਸੱਜਣ ਨੇ ਆਨਲਾਈਨ ਮੰਗਾਉਣੀ ਹੁੰਦੀ ਹੈ ਕਈ ਵਾਰੀ ਬਾਈ ਤੋਂ ਆਨਲਾਈਨ ਵੀ ਮੰਗਾ ਸਕਦੇ ਹੋ। ਤਾਂ ਧਾਰਾਂ ਤੁਹਾਨੂੰ ਆਪਾਂ ਸੱਜਣੋਂ ਝੋਟੀ ਦੀਆਂ ਮਾਰ ਕੇ ਦਿਖਾ ਦੇਣਾ, ਮਾਰ ਦੋ ਜੀ। ਚਵਾਈ ਚਬੂਈ ਹੈਗੀ ਆ ਇਹਦੀ ਵੀ ਇੱਕ ਨੰਬਰ, ਅਗਲੇ ਥਣਾਂ ਚੋਂ ਮਾਰ ਦੋ ਜੀ।
ਚਵਾਈ ਚਬੂਈ ਹੈਗੀ ਆ ਇਹਦੀ ਵੀ ਓਕੇ ਦੀ ਰਿਪੋਰਟ। ਬਾਕੀ ਜਿਹੜੇ ਸੱਜਣ ਨੂੰ ਪਸੰਦ ਆਊਗੀ ਉਹ ਨੇੜੇ ਆ ਕੇ ਤਸੱਲੀ ਵੀ ਕਰ ਸਕਦਾ। ਪੈਸੇ ਕਿੰਨੇ ਲਵਾਂਗੇ ਮਾਦੇ ਦੇ?
ਪੈਸੇ ਬਾਈ ਇਹਦਾ ਸਵਾ ਲੱਖ ਰੁਪਇਆ ਮੰਗਦੇ ਆ ਜੀ, ਇੱਕ ਲੱਖ ਪੰਦਰਾਂ ਹਜ਼ਾਰ ਦੀ ਝੋਟੀ ਦੇਵਾਂਗੇ ਜੀ।
ਦੇ ਕਿੰਨੇ ਇਹ ਦੇ ਦਾਂਗੇ ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ। ਥਣ ਥੁਣ ਬਣਾਉਂਦੀ ਆ ਟੌਪ ਕੁਆਲਿਟੀ ਦਾ, ਪਸਮਾ ਕੇ ਇੱਥੇ ਤੋਂ ਚੈੱਕ ਕਰ ਸਕਦੇ ਹੋ, ਕੱਲਾ ਕੱਲਾ ਥਣ ਲੱਗਿਆ। ਤੇ ਦੁੱਧ ਬਾਈ ਕਹਿੰਦਾ ਇਸ ਟਾਈਮ ਹੈਗਾ ਗਿਆਰਾਂ ਦੇ ਏੜ ਗੇੜ ਤਿਆਰ, ਪੰਜਾਂ ਸੱਤਾਂ ਦਿਨਾਂ ਦੀ ਸੂਈ ਥੱਲੇ। ਉਦਾਂ ਚੌਦਾਂ ਪੰਦਰਾਂ ਦੇ ਏੜ ਗੇੜ ਪਾ ਦੂ ਬਾਈ
ਆਰਾਮ ਦੇ ਨਾਲ। ਇਹਨੇ ਪਹਿਲੇ ਦੂਜੇ ਸੂਏ ਕੱਢਿਆ ਹੋਇਆ ਚੌਦਾਂ ਲੀਟਰ ਦੁੱਧ ਖੁੱਲਾ ਡੁੱਲੇ।
ਠੀਕ ਹੈ ਜੀ। ਹਾਂ, ਦੁੱਧ ਬਾਈ ਕਹਿੰਦਾ ਪੰਦਰਾਂ ਕਿਲੋ ਪਾ ਦੂ। ਤੇ ਆਰਡਰ ਹੈਗਾ ਅੱਗੇ ਪਿੱਛੇ ਦਾ, ਪਿਛਲੇ ਬੰਨੇ ਵੀ ਆਰਡਰ ਪੂਰਾ ਦਿਖਾਉਂਦੀ ਆ। ਜੇ ਗੱਲਬਾਤ ਕਰ ਲਈਏ, ਅੱਗੇ ਪਿੱਛੇ ਦਾ ਆਰਡਰ ਆ, ਥਣ ਥਣੋਟ ਵੀ ਚੰਗਾ ਲੱਗਿਆ। ਨੰਬਰ ਬੋਲ ਦਿਓ ਜੀ ਆਪਣਾ।
ਨੰਬਰ ਬਾਈ ਨੜਿਨਵੇਂ ਇੱਕ ਅੜਤਾਲੀ ਜੀ ਦਸ ਇੱਕ ਸਤਾਨਵੇਂ ਜੀ।
ਕੇਰਾਂ ਹੋਰ ਬੋਲ ਦਿਓ ਜੀ।
ਨੜਿਨਵੇਂ ਇੱਕ ਅੜਤਾਲੀ ਜੀ ਦਸ ਇੱਕ ਸਤਾਨਵੇਂ ਜੀ।
ਇਹ ਨੰਬਰ ਸੱਜਣੋ ਬਾਈ ਦਾ ਵੀਡੀਓ 'ਚ ਹੀ ਚਲਾ ਦੂੰਗਾ। ਇਹਨਾਂ ਦੋਹੇ ਜਾਨਵਰਾਂ 'ਚੋਂ ਜਿਹੜਾ ਵੀ ਜਾਨਵਰ ਪਸੰਦ ਆਊਗਾ ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਖਰੀਦ ਲਿਓ। ਪਿੰਡ ਹੈਗਾ ਧੌਲਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ। ਧੰਨਵਾਦ ਜੀ।